ਅੱਜ ਸਵੇਰੇ ਤਕਰੀਬਨ 10 ਕੁ ਵਜੇ ਸਾਨੂੰ ਇੱਕ ਦੋ ਸਕੂਲ ਤੋਂ ਇਨਫੋਰਮੇਸ਼ਨ ਆਈ ਕਿ ਉਹਨਾਂ ਦੇ ਸਕੂਲਸ ਨੂੰ ਈਮੇਲਸ ਆਈਆਂ, ਜਿਹੜੀਆਂ ਕਿ ਈਮੇਲਸ ਦੇਖਣ ਦੇ ਵਿੱਚ ਹੀ ਹੋਐਕਸ ਈਮੇਲ ਸੀਗੀਆਂ। ਸੋ ਕੁੱਲ 10 ਸਕੂਲਾਂ ਨੂੰ ਸਾਡੇ ਹੁਣ ਤੱਕ ਇਨਫੋਰਮੇਸ਼ਨ ਵਿੱਚ ਆਇਆ ਕਿ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਈਮੇਲ ਆਈਆਂ। ਅਸੀਂ ਉਹ ਈਮੇਲ ਦਾ ਜੋ origin point ਹੈ, ਤਿੰਨ ਗਰੁੱਪਸ ਵਿੱਚੋਂ ਹੈ, ਉਹਨੂੰ ਚੈੱਕ ਕਰਾ ਰਹੇ ਹਾਂ ਤੇ ਉਹ ਦੇਖਣ ਨੂੰ ਸਾਨੂੰ ਮਤਲਬ ਜੈਨੂਇਨ ਨਹੀਂ ਲੱਗ ਰਹੀਆਂ, ਤੇ ਜਿਹੜੀ ਇਸ ਦੇ ਸੰਬੰਧੀ ਸਾਈਬਰ ਇਨਵੈਸਟੀਗੇਸ਼ਨ ਹੈ, ਉਹ ਸਾਡੀ ਚੱਲ ਰਹੀ ਹੈ। ਇਸ ਤਰ੍ਹਾਂ ਦੀ ਇਨਫੋਰਮੇਸ਼ਨ ਮਿਲਣ ਤੇ ਅਸੀਂ ਆਪਣੇ ਗਜ਼ਟਿਡ ਅਫਸਰ ਦੇ ਅਧੀਨ, ACP ਅਤੇ ਐਡੀਸ਼ਨਲ DCP ਦੇ ਅਧੀਨ ਟੀਮਾਂ ਸਕੂਲਾਂ ਨੂੰ ਮੂਵ ਕਰਾਈਆਂ ਤੇ ਉੱਥੇ ਅਸੀਂ ਐਂਟੀ ਸੈਬੋਟਾਜ ਚੈੱਕ ਕਰਾਏ ਹੈ। ਸਾਡੀ ਜ਼ਿਲ੍ਹੇ ਦੀ ਟੀਮਾਂ ਵੀ ਉੱਥੇ ਮੂਵ ਕੀਤੀਆਂ ਤੇ ਅਸੀਂ PAP ਤੋਂ ਵੀ ਵਾਧੂ ਐਂਟੀ ਸੈਬੋਟਾਜ ਟੀਮਾਂ ਲੈ ਕੇ ਸਾਰੇ ਹੀ ਸਕੂਲਸ ਜਿਨ੍ਹਾਂ ਦੇ ਕੋਲ ਵੀ ਇਸ ਤਰ੍ਹਾਂ ਦੀ ਈਮੇਲ ਆਈ ਹੈ, ਉਹਨਾਂ ਦੇ ਕੈਂਪਸਸ ਨੂੰ ਚੈੱਕ ਕਰਵਾਇਆ ਸਕੂਲ ਦੀ ਹਾਜ਼ਰੀ ਦੇ ਵਿੱਚ। In fact, up to the extent ਕਿ ਸਕੂਲ ਦੇ ਪ੍ਰੈਮਿਸਿਸ ਅੰਦਰ ਵੀ ਤੇ ਬਾਹਰ ਵੀ ਅਸੀਂ ਉਹਨਾਂ ਦੇ ਚੈੱਕ ਕਰਾ ਰਹੇ ਹਾਂ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਡਰ ਦਾ ਮਾਹੌਲ ਕਿਸੇ ਦੇ ਮਨ 'ਚ ਨਾ ਰਹੇ। ਸੋ ਹੁਣ ਤੱਕ ਕਿਸੇ ਵੀ ਸਕੂਲ ਤੋਂ ਸਾਨੂੰ ਕੋਈ ਵੀ ਸ਼ੱਕੀ ਚੀਜ਼ ਨਹੀਂ ਮਿਲੀ ਹੈ ਤੇ it is all peaceful in the city. Thank you.
Ma'am, ਜਿਹੜੀਆਂ ਮੇਲਸ ਹੈ, ਇੱਕ ਹੀ ਮੇਲ ਆਈਡੀ ਤੋਂ ਆਈਆਂ ਜਾਂ ਫਿਰ ਵੱਖਰੇ ਵੱਖਰੇ ਮੇਲ ਆਈਡੀਜ਼ ਨੇ ਜਿਨ੍ਹਾਂ ਤੋਂ ਸਕੂਲਸ ਨੂੰ ਮੇਲ ਕੀਤੀਆਂ ਗਈਆਂ ਨੇ?
ਸਾਡੇ ਕੋਲ ਹੁਣ ਤੱਕ ਤਿੰਨ ਈਮੇਲ ਆਈਡੀਜ਼ ਸਾਹਮਣੇ ਆਈਆਂ। ਸੋ ਉਹ ਈਮੇਲ ਆਈਡੀਜ਼ ਦਾ ਸੋਰਸ ਕੀ ਹੈ, origin ਕੀ ਹੈ, ਉਸ ਤੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਅਸੀਂ ਇਸ ਵਿੱਚ ਆਪਣੀ ਇੱਕ ਸਾਈਬਰ ਕ੍ਰਾਈਮ ਦੇ ਵਿੱਚ FIR register ਕਰਕੇ ਅੱਗੇ ਤਫਤੀਸ਼ ਵੀ ਕਰ ਰਹੇ ਹਾਂ। ਸੋ ਜਿਵੇਂ ਸਾਡੇ ਕੋਲ ਹੋਰ ਕੋਈ ਡਿਟੇਲਸ ਆਉਣਗੀਆਂ ਤੇ ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਮੈਮ, ਇੱਦਾਂ ਦਾ ਐਪੀਸੋਡ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੋ ਚੁੱਕਿਆ, ਹੁਣ ਇਸ ਜਲੰਧਰ ਦੇ ਵਿੱਚ ਸੈਕਿੰਡ ਹੈ। ਇਹ ਕੀ ਪੈਟਰਨ ਜਿਹੜਾ ਚੱਲ ਰਿਹਾ ਹੈ ਜਾਂ ਇਹਦਾ ਕੀ ਟਾਰਗੇਟ ਹੈ ਜਿਹਦੇ ਵੱਲੋਂ ਵੀ ਇਹ ਕੀਤਾ ਜਾ ਰਿਹਾ ਹੈ?
ਦੇਖੋ, ਜੋ ਅੰਮ੍ਰਿਤਸਰ ਦੇ ਵਿੱਚ ਵੀ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਆਈ ਸੀ, ਉਹ ਵੀ ਅਜੇ ਅੰਡਰ ਇਨਵੈਸਟੀਗੇਸ਼ਨ ਹੈ। ਸੋ ਤਕਰੀਬਨ ਉਹਨਾਂ ਹੀ ਲਾਈਨਸ ਦੇ ਉੱਪਰ ਇਹ ਵਾਲੀ ਮੇਲ ਆਈ ਹੈ। So it is most probably, ਮਤਲਬ we are investigating it, but ਇਹਦੇ ਵਿੱਚ ਅਜੇ ਕਿਸੇ ਵੀ ਤਰ੍ਹਾਂ ਦੀ ਕੋਈ ਪੁਖਤਾ ਚੀਜ਼ ਨਹੀਂ ਹੈ ਕਿ ਮੋਟਿਵ ਕੀ ਹੈ, ਕੀ ਇੰਟੈਂਸ਼ਨ ਹੈ। ਸੋ ਇੱਕ ਬਲਕ ਈਮੇਲਸ ਟਾਈਪ ਗਈਆਂ।
ਮੈਮ, ਵਰਡਿੰਗ ਮੇਲ ਦੇ ਵਿੱਚ ਕੀ ਲਿਖੀ ਹੈ, ਜਿਹਦਾ ਥ੍ਰੈਟ ਜੋ ਵੀ ਦਿੱਤਾ, ਕੀ ਵਰਡਿੰਗ ਲਿਖੀ ਹੋਈ ਹੈ?
ਤੋ ਇੱਕ ਸਟੈਂਡਰਡ ਜਿਹਾ ਫਾਰਮੈਟ ਜੋ ਅੰਮ੍ਰਿਤਸਰ 'ਚ ਦਿੱਤਾ ਸੀਗਾ, ਉਸੇ ਤਰ੍ਹਾਂ ਦੇ ਫਾਰਮੈਟ ਦੇ ਵਿੱਚ ਹੀ ਦਿੱਤਾ ਹੈ ਕਿ ਬੰਬ ਬਲਾਸਟ ਉਵੇਂ ਦਾ ਦੇ ਰੱਖਿਆ, ਬਟ ਅਦਰਵਾਈਜ਼ ਕੋਈ ਉਸ ਦੇ ਵਿੱਚ ਕਿਸੇ ਸਕੂਲ ਸਪੈਸੀਫਿਕ ਜਾਂ ਕਿਸੇ ਸੈਕਸ਼ਨ ਆਫ ਪੋਪੂਲੇਸ਼ਨ ਨੂੰ ਟਾਰਗੇਟ ਕਰਨ ਵਾਲੀ ਕੋਈ ਚੀਜ਼ ਵੀ ਉਸ ਵਿੱਚ ਉਸ ਤਰ੍ਹਾਂ ਦੀ ਨਹੀਂ ਹੈ।
ਮੈਮ, ਇਹ ਜਿਹੜੀ ਈਮੇਲ ਆਈ ਹੋਈ ਹੈ, ਈਮੇਲ ਦੇ ਵਿੱਚ ਮੈਮ ਕਿਸੇ ਗੈਂਗ ਜਾਂ ਕਿਸੇ
ਨਹੀਂ, ਕਿਸੇ ਜਥੇਬੰਦੀ ਦਾ, ਕਿਸੇ ਉਸ ਦਾ ਇਸ ਵਿੱਚ ਰੈਫਰੈਂਸ ਨਹੀਂ ਹੈਗਾ। ਆਪਾਂ ਤੁਹਾਡੇ ਨਾਲ ਉਹ ਸ਼ੇਅਰ ਵੀ ਕਰ ਦਾਂਗੇ। ਤੇ ਅੱਗੇ ਜੋ ਇਸ ਡਿਟੇਲਸ ਹੈ, ਸਾਡਾ ਮੇਨ ਫੋਕਸ ਰਹਿੰਦਾ ਹੈ ਕਿ ਜੇ ਇਸ ਤਰ੍ਹਾਂ ਦੀ ਈਮੇਲ ਜਿੱਥੋਂ origin ਹੋਈ ਹੈ, ਜੋ ਉਹਦਾ ਸੋਰਸ ਹੈਗਾ, ਅਸੀਂ ਉਸ ਤੇ ਅੱਗੇ ਕੰਮ ਕਰੀਏ। ਉਹ ਅਜੇ ਇਨਵੈਸਟੀਗੇਸ਼ਨ
ਮੈਮ, ਇੱਕੋ ਟਾਈਮ ਤੇ ਸਾਰੇ ਸਕੂਲਾਂ ਨੂੰ ਮੇਲ?
Different times.